ਸਪਲਾਈ ਨਹੀਂ ਕਰ ਸਕਦੇ, ਇੱਕ ਪਰਚਾ ਕੱਟਿਆ ਗਿਆ, ਇੱਕ ਸਾਲ ਲਈ ਉਸ ਮੋਟਰਸਾਈਕਲ ਸਕੂਟਰ ਦੀ ਆਰਸੀ ਕੈਂਸਲ ਹੋ ਜਾਣੀ ਹੈ। ਸੋ ਇਸ ਕਰਕੇ ਅੰਡਰ ਏਜ ਬੇਟਾ ਨਾ ਚਲਾਓ, ਸਾਰੀ ਉਮਰ ਪਈ ਆ। ਅੰਡਰ ਏਜ ਜਦੋਂ ਚਲਾਉਣੇ, ਤੁਹਾਡੇ ਜੋਸ਼ ਹੈਗਾ ਪਰ ਤੁਹਾਡੇ 'ਚ ਹੋਸ਼ ਨਹੀਂ ਹੈਗੀ। ਕਈ ਨਾ ਘਰ ਗਏ ਤਾਂ ਉਹਨੇ ਮੰਮੀ ਕਹਿੰਦੇ ਭੱਜ ਕੇ ਕੋਲਡ ਡਰਿੰਕ ਲੈ ਕੇ ਆ। ਬਹੁਤ ਬੱਚੇ ਇਦਾਂ ਜਿਹੜੇ ਕੋਲਡ ਡਰਿੰਕ ਕਰਕੇ ਲੈ ਕੇ ਵਾਪਸ ਹੀ ਨਹੀਂ ਆਏ, ਉਹ ਐਕਸੀਡੈਂਟ ਦਾ ਸ਼ਿਕਾਰ ਹੋ ਗਏ, ਮੌਤ ਦੇ ਘਾਟ ਉਤਰ ਗਏ ਉਹ ਬੱਚੇ। ਜ਼ਿੰਦਗੀ ਬੜੀ ਕੀਮਤੀ ਆ, ਤੁਸੀਂ ਇਕੱਲੇ ਨਹੀਂ ਹੋ, ਤੁਹਾਡੇ ਨਾਲ ਪੂਰੇ ਪਰਿਵਾਰ, ਰਿਸ਼ਤੇਦਾਰ, ਭੈਣ ਭਰਾ ਜੁੜੇ ਹੋਏ ਨੇ। ਇਸ ਕਰਕੇ ਛੋਟੀ ਉਮਰ 'ਚ ਕਾਹਲੀ ਨਾ ਕਰੋ, ਸਾਰੀ ਉਮਰ ਤੁਸੀਂ ਮੋਟਰਸਾਈਕਲ ਸਕੂਟਰ ਹੀ ਚਲਾਣੇ ਆ। ਬਹੁਤ ਘਰਾਂ ਦੇ ਚਿਰਾਗ ਜਿਹੜੇ ਬੁਝ ਗਏ ਨੇ, ਛੋਟੀ ਉਮਰ ਭਜਾ ਕੇ ਲੈ ਕੇ ਮਾਪਿਆਂ ਨਾਲ ਜਿੱਦ ਕਰਦੇ, ਮੈਂ ਖਾ ਕੇ ਮਰ ਜਾਵਾਂਗਾ, ਕਈ ਖਾ ਕੇ ਮਰ ਵੀ ਗਏ ਬੱਚੇ। ਜਿਹੜਾ ਆਪਣੇ ਮਾਪਿਆਂ ਦੀ ਇੱਜ਼ਤ ਨਹੀਂ ਕਰਦਾ, ਆਪਣੇ ਟੀਚਰਾਂ ਦਾ ਸਤਿਕਾਰ ਨਹੀਂ ਕਰਦਾ, ਉਹ ਜ਼ਿੰਦਗੀ 'ਚ ਕਦੀ ਕਾਮਯਾਬ ਨਹੀਂ ਹੋਏਗਾ, ਕੋਈ ਵੀ ਛੋਟਾ ਵੱਡਾ ਜਿਹੜਾ। ਸੋ ਇਸ ਕਰਕੇ ਮਾਪਿਆਂ ਦੀ ਗੱਲ 'ਚ ਅੰਗੂਠਾ ਨਾ ਦਿਓ, ਮੈਨੂੰ ਮੋਟਰਸਾਈਕਲ ਸਕੂਟਰ ਲੈ ਦਿਓ, ਮੈਂ ਤਾਂ ਟਿਊਸ਼ਨ ਜਾਣਾ, ਮੈਂ ਤਾਂ ਸਕੂਲ ਜਾਣਾ, ਮੈਂ ਤਾਂ ਕਾਲਜ ਜਾਣਾ। ਮੋਟਰਸਾਈਕਲ ਤੇ ਜਾ ਕੇ ਕਾਲਜ ਜਾ ਕੇ, ਸਕੂਲ ਜਾ ਕੇ ਪੜ੍ਹਾਈ ਨਹੀਂ ਕਰਨੀ, ਪੜ੍ਹਾਈ ਤੁਸੀਂ ਕਰਨੀ। ਛੋਟੀ ਉਮਰ ਦੇ ਵਿੱਚ ਮੋਟਰਸਾਈਕਲ।